ਮੈਨੂੰ ਕਹਿੰਦਾ ਸੂਟ ਨੀ ਪਾਉਂਦੀ, ਮੈਨੂੰ ਕਹਿੰਦਾ ਸੂਟ ਨੀ ਪਾਉਂਦੀ, ਮੈਂ ਪਾ ਲਿਆ ਚਿੱਟਾ, ਜੇਠ ਦੀ ਨਜ਼ਰ ਬੁਰੀ, ਮੇਰਾ ਟੁੱਟ ਗਿਆ ਗਿੱਟਾ, ਜੇਠ ਦੀ ਨਜ਼ਰ ਬੁਰੀ, ਮੇਰਾ ਟੁੱਟ ਗਿਆ ਗਿੱਟਾ, ਜੇਠ ਦੀ ਨਜ਼ਰ ਬੁਰੀ। ਇੱਧਰ ਕਣਕਾਂ, ਉੱਧਰ ਕਣਕਾਂ, ਵਿੱਚ ਕਣਕਾਂ ਦੇ ਗੰਨੇ। ਇੱਧਰ ਕਣਕਾਂ, ਉੱਧਰ ਕਣਕਾਂ, ਵਿੱਚ ਕਣਕਾਂ ਦੇ ਗੰਨੇ, ਵੇ ਮੈਂ ਨੱਚਾਂ ਹਾਣੀਆਂ ਖੇਤਾਂ ਦੇ ਬੰਨੇ ਬੰਨੇ, ਵੇ ਮੈਂ ਨੱਚਾਂ ਹਾਣੀਆਂ ਖੇਤਾਂ ਦੇ ਬੰਨੇ ਬੰਨੇ। ਦਿਓਰ ਮੇਰੇ ਨੇ ਇੱਕ ਦਿਨ ਲੜ ਕੇ ਖੂਹ ਤੇ ਪਾ ਲਿਆ ਚੁਬਾਰਾ। ਦਿਓਰ ਮੇਰੇ ਨੇ ਇੱਕ ਦਿਨ ਲੜ ਕੇ ਖੂਹ ਤੇ ਪਾ ਲਿਆ ਚੁਬਾਰਾ। ਤਿੰਨ ਭਾਨ ਦੀ ਇੱਟ ਲਵਾਈ, ਚਾਰ ਭਾਨ ਦਾ ਗਾਰਾ, ਆਕੜ ਕਾਹਦੀ ਵੇ, ਜੱਗ ਤੇ ਫਿਰੇ ਕੁਆਰਾ, ਆਕੜ ਕਾਹਦੀ ਵੇ, ਜੱਗ ਤੇ ਫਿਰੇ ਕੁਆਰਾ, ਆਕੜ ਕਾਹਦੀ ਵੇ। ਕਾਲਿਆ ਹਿਰਨਾ ਰੋਹੀਏ ਫਿਰਨਾ, ਤੇਰੇ ਪੈਰੀਂ ਝਾਂਜਰਾਂ ਪਾਈਆਂ। ਸਿੰਗਾਂ ਤੇਰਿਆਂ ਤੇ ਕੀ ਕੁਝ ਲਿਖਿਆ, ਤਿੱਤਰ ਤੇ ਮਗਰਿਆਈਆਂ। ਚੱਬਣ ਨੂੰ ਤੇਰੇ ਮੋਠ ਬਾਜਰਾ, ਪਹਿਨਣ ਨੂੰ ਮੁਗਲਾਈਆਂ। ਅੱਗੇ ਤਾਂ ਟੱਪਦਾ ਨੌ ਨੌ ਕੋਠੇ, ਹੁਣ ਨੀ ਟੱਪਦੀਆਂ ਖਾਈਆਂ। ਖਾਈ ਟੱਪਦੇ ਦੇ ਵੱਜਿਆ ਕੰਡਾ, ਦੇਵੇ ਰਾਮ ਦੁਹਾਈਆਂ। ਮਾਸ ਮਾਸ ਤੇਰਾ ਕੁੱਤਿਆਂ ਨੇ ਖਾਧਾ, ਹੱਡੀਆਂ ਰੇਤ ਰਲਾਈਆਂ। ਜਿਉਣੇ ਮੋੜ ਦੀਆਂ ਸੱਤ ਰੰਗੀਆਂ ਭਰਜਾਈਆਂ, ਜਿਉਣੇ ਮੋੜ ਦੀਆਂ ਸੱਤ ਰੰਗੀਆਂ ਭਰਜਾਈਆਂ। ਤੱਫਾ ਨਹੀਂਓ ਮਾਰਦਾ, ਮੁੱਕਾ ਨਹੀਂਓ ਮਾਰਦਾ, ਮਾਰਦਾ ਪੰਜਾਲੀ ਵਾਲਾ ਹੱਥਾ। ਪੰਜਾਲੀ ਟੁੱਟ ਜਾਊਗੀ, ਮੂਰਖਾ ਵੇ ਜੱਟਾ, ਪੰਜਾਲੀ ਟੁੱਟ ਜਾਊਗੀ, ਮੂਰਖਾ ਵੇ ਜੱਟਾ। ਡਾਹ ਚਰਖਾ ਮੈਂ ਕੱਤਣ ਲੱਗੀ, ਪੂਣੀ ਲੈ ਗਿਆ ਕਾਂ। ਕਾਵਾਂ ਕਾਵਾਂ ਪੂਣੀ ਦੇ ਜਾ, ਲੈ ਕੇ ਰੱਬ ਦਾ ਨਾਂ। ਕਾਵਾਂ ਕਾਵਾਂ ਪੂਣੀ ਦੇ ਜਾ, ਲੈ ਕੇ ਰੱਬ ਦਾ ਨਾਂ। ਸ਼ਾਮ ਸਵੇਰੇ ਉੱਠਦੀ ਬਹਿੰਦੀ, ਹਰ ਪਲ ਧੀਏ ਧੀਏ ਕਹਿੰਦੀ। ਮੈਂ ਤਿਉੜੀ ਨਾ ਪਾਵਾਂ, ਸੱਸ ਮੇਰੀ ਮਾਂ ਵਰਗੀ, ਮੈਂ ਪੇਕੇ ਨਾ ਜਾਵਾਂ, ਸੱਸ ਮੇਰੀ ਮਾਂ ਵਰਗੀ, ਮੈਂ ਪੇਕੇ ਨਾ ਜਾਵਾਂ। ਦਰਾਣੀ ਦੁੱਧ ਰਿੜਕੇ, ਜਠਾਣੀ ਦੁੱਧ ਰਿੜਕੇ, ਦਰਾਣੀ ਦੁੱਧ ਰਿੜਕੇ, ਜਠਾਣੀ ਦੁੱਧ ਰਿੜਕੇ, ਮੈਂ ਲੈਂਦੀ ਸਾਂ ਵਿੜਕਾਂ ਵੇ। ਸਿੰਘਾ ਲਿਆ ਬੱਕਰੀ ਦੁੱਧ ਰਿੜਕਾਂ ਵੇ, ਸਿੰਘਾ ਲਿਆ ਬੱਕਰੀ ਦੁੱਧ ਰਿੜਕਾਂ ਵੇ। ਤਰਵੇ ਤਰਵੇ ਤਰਵੇ, ਤੂੰ ਕਿੰਨਾਂ ਦਾ ਸੁਣੀਂਦਾ, ਮੈਂ ਤਾਂ ਇਲਤਾਂ ਦੀ ਜੜ ਵੇ। ਤੂੰ ਕਿੰਨਾਂ ਦਾ ਸੁਣੀਂਦਾ, ਮੈਂ ਇਲਤਾਂ ਦੀ ਜੜ ਵੇ। ਨੱਕ ਵਿੱਚ ਤੇਰੇ ਲੌਂਗ ਤੇ ਮਛਲੀ, ਮੱਥੇ ਚਮਕੇ ਟਿੱਕਾ। ਨੀ ਤੇਰੇ ਮੂਹਰੇ ਚੰਨ ਅੰਬਰਾਂ ਦਾ ਲੱਗਦਾ ਫਿੱਕਾ ਫਿੱਕਾ। ਨੀ ਹੱਥੀਂ ਤੇਰੇ ਛਾਂਪਾਂ ਛੱਲੇ, ਬਾਹੀਂ ਚੂੜਾ ਛਣਕੇ। ਨੀ ਫੇਰ ਕਦੋਂ ਨੱਚੇਂਗੀ, ਨੱਚ ਲੈ ਪਟੋਲਾ ਬਣ ਕੇ। ਨੀ ਫੇਰ ਕਦੋਂ ਨੱਚੇਂਗੀ, ਨੱਚ ਲੈ ਪਟੋਲਾ ਬਣ ਕੇ। ਨੀ ਫੇਰ ਕਦੋਂ ਨੱਚੇਂਗੀ।